ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਸੰਗਰਾਂਦ ਕਾ ਪਵਿੱਤਰ ਦਿਹਾੜਾ ਬਾਈ, ਪਰਮਾਤਮਾ ਥਾਰੇ ਕੰਮਾਂ ਕਾਰਾਂ ਮਾ ਬਰਕਤਾਂ ਕਰੇ, ਸਾਰਿਆਂ ਕੇ ਜੀਆਂ ਸੁੱਖ ਰਹੇ ਬਾਈ। ਮਾਘੀ ਕੇ ਮਹੀਨੇ ਕੀ ਸੰਗਰਾਂਦ ਹੈ ਬਾਈ, ਮਾਘ ਕੀ ਮਤਲਬ ਅੱਜ। ਆਏ ਤੇ ਬਾਈ ਕਰਾਂ ਦਿਨ ਕੀ ਸ਼ੁਰੂਆਤ, ਗੁਰੂ ਘਰ ਲਵਾਤੀ ਹਾਜ਼ਰੀ ਆਪਾਂ ਨੇ। ਦੇਖਾਂ ਜੀ ਕੰਮ ਕਾਰ ਚੱਲ ਕੇ। ਸਾਰਿਆਂ ਨੂੰ ਬਾਈ ਲੱਖ ਲੱਖ ਮੁਬਾਰਕਾਂ ਸੰਗਰਾਂਦ ਕੀਆਂ। ਮਾਘ ਕੇ ਮਹੀਨੇ ਕੀ ਮਾਘੀ ਸੰਗਰਾਂਦ ਹੈ ਬਾਈ ਅੱਜ। ਪਰਮਾਤਮਾ ਬਾਈ ਥਾਰੇ ਕੰਮਾਂ ਕਾਰਾਂ ਮਾ ਬਰਕਤਾਂ ਪਾਵੇ, ਮਹਾਰਾਜ ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ। ਤੇ 2-3 ਦਿਨ ਹੋਏ ਬਾਈ ਖੇਤਾਂ ਤੇ ਸ਼ੁਰੂਆਤ ਹੋ ਰਹੀ ਹੈ। ਸਵੇਰੇ ਉੱਠ ਕੇ ਖੇਤ ਮਾ, ਰਾਤ ਨੂੰ ਸੌਣ ਲੱਗੇ ਖੇਤ ਮਾ। ਪਾਣੀ ਪੂਣੀ ਤਕਰੀਬਨ ਨੇੜੇ ਲੱਗ ਗਿਆ ਬਾਈ ਆਪਣਾ। ਇੱਕ ਦੋ ਖੇਤ ਮਾ ਰਹਿ ਗਿਆ। ਹੁਣ ਚਲੋ ਮਾਰ ਵਾਲੀ ਗੱਲ ਬਾਤ ਨਹੀਂ ਹੈਗੀ ਵੀ ਇਹ ਕਸਰ ਤਾਂ ਪਵੇਗੀ, ਪਰ ਉੱਡੀ ਮਾਰ ਵਾਲੀ ਬਾਤ ਨਹੀਂ ਹੈ। ਜਿਸ ਤਰ੍ਹਾਂ ਮਤਲਬ ਬਾਰਿਸ਼ ਹੋਈ ਤੀ ਉਦਣ ਤੋਂ ਨਿਊ ਲੱਗਿਆ ਤਾ ਬਾਈ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋ ਜਾਏਗਾ, ਜਿਹੜੇ ਹਿਸਾਬ ਗੈਲ ਬਾਰਿਸ਼ ਹੋਈ ਤੀ। ਚਲੋ ਬਾਈ, ਮਹਾਰਾਜ ਕੀ ਮੌਜ ਹੈ, ਉਸ ਤੇ ਭੱਜ ਨਹੀਂ ਸਕਦੇ ਆਪਾਂ। ਜਿਹੜੀ ਬਾਈ ਨੇ ਲੀਕਾਂ ਲੂਕਾਂ ਪਾਵਾਂ ਆਪਾਂ ਤਵੀਆਂ ਕੀ, ਇਹਨਾਂ ਦਾ ਬਹੁਤ ਫਾਇਦਾ। ਇਹ ਦੇਖ, ਅਜੇ ਵੀ ਪਾਣੀ ਆ ਰਿਹਾ ਇੱਧਰ ਤੇ ਥੋੜਾ ਥੋੜਾ। ਇਹ ਖੇਤ ਹੈ ਬਾਈ ਆਪਣੀ, ਇਹ 4 ਕਿੱਲੇ ਕੀ ਲਾਈਨ ਹੈ। ਇੱਧਰ ਥੋੜਾ ਜਿਹਾ ਨੀਵਾਂ ਹੈ, ਲੀਕ ਨੂੰ ਪਾਣੀ ਹੋ ਕੇ ਉਹ ਇੰਜਣ ਲਾਇਆ ਵਾ ਉੱਥੇ, ਦੇਖ ਆਪਣਾ, ਉਹ ਦੇਖ ਐਕਟਿਵਾ ਖੜੀ ਹੈ। ਇਹ ਸਾਰਾ ਪਾਣੀ ਲੀਕਾਂ ਮਾ ਨੂੰ ਘੁੰਮ ਘੁੰਮਾ ਕੇ ਉੱਥੇ ਪਹੁੰਚ ਗਿਆ, ਉੱਥੇ ਤੇ ਫਿਰ ਉਹ ਪੁਰਾਣੇ ਬੋਰਾਂ ਮਾ ਜਾ ਰਿਹਾ। ਸਾਰਾ ਨਿਚੋੜਦਾ ਬਾਈ ਲੀਕ ਨੇ ਪਾਣੀ, ਮਾੜਾ ਮੋਟਾ ਰਹੇਗਾ ਇੱਧਰ। ਚਲੋ ਇੱਧਰ ਥੋੜਾ ਨਾ ਖੇਤ ਕੱਲਰ ਜੇ ਕੀ ਰਾਸ ਪਰ ਹੈ, ਸਿਰੇ ਪਰ ਨੇ 2 ਕਿੱਲੇ, ਉਮਾ ਕਣਕ ਖਾਸੀ ਦਬੀ ਵੀ ਹੈ, ਪਹਿਲਾਂ ਮੀਂਹ ਕੀ ਵੀ ਦਬੀ ਵੀ ਹੈ। ਦੇਖਾਂ ਬਾਈ ਗੇੜਾ ਮਾਰ ਕੇ ਕਿੰਨਾ ਕੁ ਪਾਣੀ ਇੱਧਰ ਕਿਤਨਾ। ਇਹ ਰਹਿ ਗਿਆ ਬਾਈ, ਛੱਪ ਛੱਪਾ ਜਿਹਾ ਰਹਿ ਗਿਆ ਤਲੇ ਗਾਡਾਂ ਜਾਂ ਮਾ ਲੀਲੀ ਜੀ ਹੋਈ ਵੀ ਜਿਹੜੀ ਉਸ ਮਾ। ਥੋੜੀ ਕਣਕ ਹੌਲੀ ਹੈ, ਨਹੀਂ ਤੇ ਇਹ ਖਾ ਵੀ ਜਾਂਦੀ ਹੈ। ਕੱਢ ਦੇਂਗੇ ਬਾਈ ਅੱਜ ਦਿਨ ਮਾ, ਸਾਰਾ ਝੜ ਜਾਏਗਾ ਲੀਕ ਮਾ ਨੂੰ ਹੌਲੀ ਹੌਲੀ। ਪਰ ਬਾਕੀ ਹੁਣ ਤਾਂ ਇੱਧਰ ਗੰਨਾ ਵੀ ਹੈ, ਜੇ ਕੁਛ ਰਹਿ ਗਿਆ ਇੱਧਰ ਦੇਖेंगे ਆਪਾਂ, ਗੰਨੇ ਮਾ ਕੱਢ ਦੇਂਗੇ, ਕਿ ਪਰਾਂ ਉਚਾਈ ਪੈ ਜਾ ਖੇਤ ਕੀ ਥੋੜੀ। ਬਾਕੀ ਖੇਤਾਂ ਮਾ ਤੋਂ ਆ ਗਿਆ ਬਾਈ ਲੋਟ। ਜਿਹੜੇ ਆਪਣੇ ਨੇ 9 ਕਿੱਲੇ ਹੈ, ਇਹ ਬੋਰ ਹੈ ਪੁਰਾਣਾ, ਇਹ ਖਾ ਤੋਂ ਰਿਹਾ ਪਾਣੀ, ਖਾ ਰਿਹਾ ਬਾਈ ਹਿਸਾਬ ਚ ਕਾ।
ਦੇਖਾਂ ਇਸਮੇਂ ਕਿੰਨਾ ਕੁ ਪਾਣੀ ਹੈ, ਗੇੜਾ ਮੂੜਾ ਮਾਰ ਕੇ। ਥੋੜਾ ਨਾ ਲੀਕ ਡੂੰਘੀ ਲੱਗੇਗੀ ਕਰਨੀ ਆਪਾਂ ਨੂੰ, ਕਰਕੇ ਨਿਕਲ ਜਾਏਗਾ। ਫੋਨ ਆ ਰਿਹਾ ਇੱਕ। ਇਹ ਕਰੀਏ ਬਾਈ ਲੀਕ ਕਸੀ ਗੈਲ ਡੂੰਘੀ ਤਲੇ ਤੇ ਪਾਣੀ ਆਣੇ ਵਾਸਤੇ। ਯੋ ਖੇਤ ਥੋੜਾ ਜਿਹਾ ਉੱਚਾ, ਤਲ ਦਾ ਨੀਵਾਂ ਤਾ। ਲੱਗ ਗਿਆ ਪਾਣੀ ਆਣੇ, ਚੱਲ ਰਿਹਾ, ਖਾਈ ਜਾਏਗਾ ਬਾਈ ਬੋਰ ਹੌਲੀ ਹੌਲੀ, 2 ਦਿਨ ਲੱਗੇਂਗੇ। ਪਾਣੀ ਤਲੇ ਖਾਸਾ ਉੱਧਰ। ਲਿਓ ਜੀ, ਕੰਮਕਾਰ ਨਿਬੇੜ ਲਿਆ ਆਪਾਂ ਨੇ, ਪਾਣੀ ਪੂਣੀ ਜਿਹੜਾ ਨਿਕੜਿਆ ਤਾ ਕੱਢ ਤਿਆ, ਬਾਕੀ ਰਸਤੇ ਰੁਸਤੇ ਜਿਹੜੇ ਬਣਾਣੇ ਤੇ ਬਣਾ ਤੇ। ਇਬ ਚਲੇ ਜੀ ਆਪਾਂ ਰਾਜਪੁਰੇ ਨੂੰ, ਸ਼ਹਿਰ ਨੂੰ। ਥੋੜੇ ਯੂਰੀਏ ਕੀ ਲੋੜ ਪਵੇਗੀ, ਆਪਾਂ ਯੂਰੀਏ ਕਾ ਆਵਾਂ ਪਤਾ ਕਰਕੇ। ਕੁਛ ਬਾਈ ਸਬਜ਼ੀ ਭਾਜੀ ਆਣੀ ਹੈ ਲੈ ਕੇ ਲੇਬਰ ਲੂਬਰ ਜੋਗੀ। 2-3 ਦਿਨ ਹੋਏ ਘਰਾਂ ਹੀ ਤੇ, ਪਹਿਲਾਂ ਤਾਂ ਆਂਦੇ ਜਾਂਦੇ ਟਰਾਲੀ ਜਾਏ ਕਰੇ ਤੀ, ਲਿਆਏ ਕਰੇ ਤੇ। ਉਦਣ ਟਰਾਲੀਆਂ ਲੇਟ ਆਏ ਲੈ ਕੇ ਇੱਕ ਦਿਨ ਰਾਤ ਨੂੰ, ਮੰਡੀ ਬੰਦ ਹੋ ਗਈ ਤੀ ਲਾ ਲਿਓ। ਉਸ ਤੋਂ ਬਾਅਦ ਫਿਰ ਗੇੜਾ ਨਹੀਂ ਲੱਗਿਆ ਆਪਣਾ। ਇਸ ਗੇੜਾ ਆਪਾਂ ਨੇ ਡਰਾਈਵਰ ਭੇਜਿਆ। ਇਹ ਵੀ ਤੁਰੇ ਆ ਬਾਈ ਘਰਾਂ ਦੇ ਆਪਾਂ, ਹਜੇ ਆਪਣੇ ਗਾਉਂ ਦੇ ਪਿੱਛੇ ਆ ਆਪਾਂ। ਗਾਉਂ ਆਪਣਾ ਇਹ ਸਾਹਮਣੇ ਆ ਗਿਆ ਜਿਹੜਾ, ਇਹ ਆਪਣਾ ਗਾਉਂ ਹੈ ਹਰਪਾਲਪੁਰ। ਬਹੁਤ ਬੰਦੇ ਕੇ ਕਮੈਂਟਾਂ ਮਾ, ਵੀਡੀਓ ਮਾ ਬਾਈ ਏਰੀਆ ਕਿਹੜਾ, ਪਿੰਡ ਕਿਹੜਾ। ਆਪਣਾ ਗਾਉਂ ਹੈ ਬਾਈ ਹਰਪਾਲਪੁਰ, ਜ਼ਿਲ੍ਹਾ ਆਪਣਾ ਪਟਿਆਲਾ। ਪਿੰਡ ਮਤਲਬ ਆਪਣਾ ਮਕਾਨ ਹੈ ਬਾਈ ਬਾਹਰ ਖੇਤਾਂ ਮਾ। ਜਿਹੜੀ ਰਾਜਪੁਰੇ ਤੇ ਘਨੌਰ ਨੂੰ ਸੜਕ ਗਈ ਹੈ ਬਾਈ ਰੋਡ, ਉਸਕੇ ਉੱਪਰ ਹੈ। ਰਾਜਪੁਰੇ ਤੇ 10 ਕੁ ਕਿਲੋਮੀਟਰ ਦੂਰ ਹੈ ਆਪਣਾ ਗਾਉਂ। ਬੜਾ ਤਗੜਾ ਨਗਰ ਹੈ ਬਾਈ, ਬਹੁਤ ਮਸ਼ਹੂਰ ਹੈ ਪਿੰਡ ਆਪਣੇ ਇਲਾਕੇ ਮਾ ਜਿਹੜਾ ਆਪਣਾ ਹਰਪਾਲਪੁਰ। ਠੀਕ ਹੈ ਜੀ, ਮਿਲਾਂ ਰਾਜਪੁਰੇ ਜਾ ਕੇ, ਬਣੇ ਰਹੋ ਆਪਣੀ ਵੀਡੀਓ ਗੈਲ। ਪਹੁੰਚ ਗਏ ਬਾਈ ਆਪਾਂ ਰਾਜਪੁਰੇ ਮੰਡੀ ਦੇ ਵਿੱਚ। ਇਹ ਜੀਰੀ ਲੈ ਕੇ ਆਇਆ ਬਾਈ ਕੋਈ ਜ਼ਿਮੀਂਦਾਰ, ਦੋ ਟਰਾਲੀਆਂ ਖੜੀਆਂ। ਬਾਸਮਤੀ ਵੈਰਾਈਟੀ ਹੋਣੀ ਬਾਈ, ਜਿਸ ਤਰ੍ਹਾਂ ਕੋਈ 1121, ਕੋਈ 1718 ਜਾਂ ਮੁੱਛਲ। 12 ਮਹੀਨੇ ਫਸਲ ਆਈ ਜਾ ਬਾਈ ਕੋਈ ਨਾ ਕੋਈ ਉਰੇ ਮੰਡੀ ਮਾ। ਕਦੇ ਮਿਰਚਾਂ ਆ ਗਈਆਂ, ਕਦੇ ਆਪਣਾ ਮੂੰਗੀ ਆ ਗਈ, ਕਦੇ ਮੱਕੀ ਆ ਗਈ, ਕਦੇ ਕਣਕ ਆ ਗਿਆ, ਕਦੇ ਜੀਰੀ ਆ ਗਈ। ਸਾਰੇ ਅਨਾਜ ਤਕਰੀਬਨ ਆਵਾਂ ਬਾਈ ਉਰੇ ਰਾਜਪੁਰਾ ਮੰਡੀ ਦੇ ਵਿੱਚ। ਪਹਿਲਾਂ ਮਿਲਾਂ ਬਾਈ ਆਪਾਂ ਯੂਰੀਏ ਵਾਲੇ ਨੂੰ, ਫਿਰ ਬੜੇਂਗੇ ਆਪਾਂ ਸਬਜ਼ੀ ਮੰਡੀ ਮਾ। ਹੋ ਗਈ ਜੀ ਯੂਰੀਏ ਕੀ ਗੱਲ ਆਪਣੀ। ਯੂਰੀਆ ਬਾਬੂ ਜੀ ਕਹਿੰਦੇ ਵੀ ਹਲੇ ਹੈ ਨਹੀਂ, ਇੱਕ ਦੋ ਦਿਨ ਮਾ ਆ ਜਾਏਗਾ, ਵੀ ਦੇਂਗੇ ਜ਼ਰੂਰ ਤੁਹਾਨੂੰ, ਕੋਈ ਬਾਤ ਨਹੀਂ। ਵੈਸੇ ਸਰ ਜਾਂਦਾ ਬਾਈ ਰੇਹ ਆਪਣੇ ਪਾ ਵਾਧੂ ਦਾ, ਇੱਕ ਦੋ ਪਹਿਲਾਂ ਬੰਦੇ ਨੂੰ, ਯਾਰ ਮਿੱਤਰ ਨੂੰ ਚੁਕਾ ਤੇ ਆਪਾਂ ਨੇ ਵਿੱਚ ਤੇ ਕੁਛ ਕੁਛ ਬਾਈ ਮੀਂਹ ਕਰਕੇ ਪਾਣਾ ਲੱਗਿਆ, ਕੋਈ ਸਲਫਰ ਵੀ ਪਾਵੇਂਗੇ ਆਪਾਂ ਗੈਲ, ਜਿਹੜੇ ਖੇਤਾਂ ਪੀਲੀ ਪੁਲੀ ਹੋਏਗੀ ਕਣਕ। ਜੇ ਲਾ ਲਿਓ ਸਲਫਰ ਨਾ ਪਾਵਾਂ, ਫਿਰ ਥੋੜਾ ਮਨ ਮਾ ਰਹੀ ਆ ਵੀ ਯਾਰ ਸਲਫਰ ਪਾ ਦਿੰਦੇ, ਕਣਕ ਠੀਕ ਹੋ ਜਾਂਦੀ। ਪਾ ਦੇਂਗੇ ਬਈ ਰੇਹ ਰਲਾ ਕੇ ਦੇੜੀਆਂ ਦੂੜੀਆਂ ਜਿੱਥੇ ਜ਼ਿਆਦਾ ਪੀਲੀ ਹੋਈ ਹੈ ਕਣਕ। ਪਾਣੀ ਪੂਣੀ ਖੜਿਆ ਹੋਆ ਗਾਡਿਆਂ ਗੁੱਡਿਆਂ ਮਾ ਸਲਫਰ ਦੇ, ਪੀ ਜਾ ਪਾਣੀ। ਆ ਗਏ ਬਾਈ ਆਪਾਂ ਸਬਜ਼ੀ ਮੰਡੀ ਮਾ ਪਹੁੰਚ ਗਏ। ਉਰੇ ਲੇਂਗੇ ਆਪਾਂ ਸਬਜ਼ੀ। ਲੈ ਰਹੇ ਹਾਂ ਬਾਈ ਸਮਾਨ ਉਰੇ ਆਪਾਂ, ਆਲੂ ਪਵਾਲੇ, ਪਿਆਜ਼ ਹੋਰ ਲੇਂਗੇ। ਲੰਗਰ ਚੱਲ ਰਿਹਾ ਬਾਈ ਉਰੇ। ਠੀਕ ਹੈ, ਜਾਓ। ਲਿਓ ਬਾਈ, ਚੱਲ ਪਏ ਆਪਾਂ, ਸਬਜ਼ੀ ਸੁਬਜ਼ੀ ਲੈ ਲਈ। ਉੱਥੇ ਬਾਈ ਮਤਲਬ ਲੰਗਰ ਚੱਲ ਰਿਹਾ ਤਾ, ਡੀਜੇ ਲੱਗਿਆ ਵਾ ਤਾ, ਇਸ ਕਰਕੇ ਆਪਾਂ ਨੇ ਵੀਡੀਓ ਬਾਹਰ ਕੀ ਬਣਾਈ ਨਹੀਂ, ਫਿਰ ਉਹ ਕਾਪੀਰਾਈਟ ਆ ਜਾ, ਚੱਕਰ ਪੈ ਜਾ, ਕੋਈ ਗਾਣਾ ਗੁਣਾ ਵੱਜਦਾ ਹੋਆ ਜੇ ਵਿੱਚ। ਉਰੇ ਲੇਂਗੇ ਜੀ ਫਰੂਟ ਆਪਾਂ, ਬਾਈ ਪਾ ਤੇ ਸੁੰਦਰ ਲਾਲ ਕੇਲੇ ਵਾਲਾ ਬਾਈ। ਕਈ ਸਾਲ ਹੋ ਗਏ ਬਾਈ, 10-12 ਸਾਲ ਹੋ ਗਏ ਆਪਾਂ ਨੂੰ ਉਰੇ ਤੇ ਆਂਦੇ ਨੂੰ। ਫਰੂਟ ਫਰਾਟ ਆਪਾਂ ਉਰੇ ਤੇ ਲੈ ਕਰਾਂ। ਇਹਨਾਂ ਬਸ ਸਾਰਾ ਬਾਹਰ ਕਾ ਇੰਪੋਰਟਡ ਸਾਰਾ ਸਮਾਨ ਮਿਲ ਜਾ, ਬੇਮੌਸਮਾ ਜਿਹੜਾ ਮਰਜ਼ੀ ਫਰੂਟ ਲਿਓ। ਵੀਰ ਠੀਕ ਹੈ? ਵਧੀਆ ਭਾਈ ਵੀਰ, ਸੇਬ ਹੈ ਨਾ? ਲਿਓ ਬਾਈ, ਦੇਖੋ। ਵਧੀਆ ਵੀਰ, ਸਾਰੇ ਤਰ੍ਹਾਂ ਦਾ ਫਰੂਟ ਹੈ।
ਅੰਗੂਰ ਕਿਹੜੀ ਦਾ ਵੀ?
ਅੰਗੂਰ ਕਾਲੇ ਵਾਲੇ ਦੇ ਦੇ ਫਿਰ। ਕਾਲੇ ਅੰਗੂਰ, ਹਰੇ ਅੰਗੂਰ, ਜੋ ਮਰਜ਼ੀ ਲਿਓ, ਦੇਖੋ ਹੈ।
ਜੋ ਮਰਜ਼ੀ ਲਓ ਬਾਈ।
ਸਾਰਾ ਫਰੂਟ ਅਵੇਲੇਬਲ ਹੈ।
ਜੋ ਮਰਜ਼ੀ ਲਓ ਬਾਈ।
ਲਿਓ ਬਾਈ, ਚਾਹ ਮੰਗਾਈ ਬਾਈ ਨੇ, ਪੀਓ ਬਾਈ ਚਾਹ। ਬਾਈ ਕਹਿ ਰਿਹਾ ਪੈਸੇ ਫਿਰ ਲਿਆਵਾਂ, ਪਹਿਲਾਂ ਚਾਹ ਪੀ। ਸਮਾਨ ਪਾ ਕੇ ਗੱਡੀ ਮਾ ਰੱਖ ਦਿਆ ਵੀਰ ਨੇ। ਫਰੂਟ ਲੈ ਜੇ ਕਰਾਂ ਵੀਰ ਆਪਾਂ ਆਪਣਾ ਗੁੜੀਆ ਵਾਸਤੇ। ਅੰਗੂਰ ਹੋ ਗਏ, ਜਿਸ ਤਰ੍ਹਾਂ ਆਲੂ ਬੁਖਾਰੇ ਹੋ ਗਏ, ਚੀਕੂ ਹੋ ਗਏ, ਸੇਬ ਸੂਬ ਹੋ ਗਏ, ਮਤਲਬ ਵਧੀਆ ਫਰੂਟ ਮਿਲਾ ਬਾਈ ਪਾ ਤੇ। ਉਰੀ ਤੇ ਲੈ ਜੇ ਕਰਾਂ, ਆਪਾਂ ਨੂੰ ਕਈ ਸਾਲ ਹੋ ਗਏ। 2010 ਕੇ ਵਿੱਚ ਆਪਣਾ ਮੰਗਣਾ ਹੋਇਆ ਤਾ, ਜਿਹੜੀ ਮੰਗਣੇ ਨੂੰ ਟੋਕਰੀ ਬਣਵਾਵਾਂ, ਸ਼ਗਨਾਂ ਮਾ ਦਹੇ ਆ, ਉਹ ਟੋਕਰੀ ਲੈ ਗਏ ਤੇ ਬਾਈ ਪੂਰਾ ਪੈਕ ਕਰਾ ਕੇ ਆਪਾਂ। 2025 ਚੱਲ ਗਿਆ, 15 ਸਾਲ ਹੋਏ ਜਦ ਦਾ ਹੀ ਫਰੂਟ ਉਰੀ ਤੇ ਜਾ ਰਿਹਾ। ਸੁੰਦਰ ਲਾਲ ਕੇਲੇ ਵਾਲਾ। ਚਲੇ ਆ ਬਾਈ ਪਿੰਡ ਨੂੰ ਆਪਾਂ ਰਾਜਪੁਰਾ, ਛੋਟੇ ਛੋਟੇ ਕੰਮਾਂ ਮਾ ਹਨੇਰਾ ਹੀ ਹੋ ਚਲਿਆ, ਲਾਈਟਾਂ ਬਲ ਗਈਆਂ। ਦਿਨ ਵੀ ਬਾਈ ਥੋੜੇ ਥੋੜੇ ਰਹਿ ਗਏ, ਲਾ ਲਿਓ, ਛੋਟੇ ਦਿਨ ਹੈ। ਉਹ ਵੈਸੇ ਲੋਹੜੀ ਤੇ ਫਰਕ ਪੈ ਜਾ, ਦਿਨ ਬੜੇ ਹੋਣ ਲੱਗ ਜਾ। ਐਤਕੀ ਤਾਂ ਬਾਈ ਮਾਘੀ ਮੁੱਗੀ ਪਰ ਵੀ ਨਹੀਂ ਜਾਇਆ ਗਿਆ ਮੱਥਾ ਮੁੱਥਾ ਟੇਕਣ। ਆਪਣੇ ਨੇੜੇ ਉਰੇ ਜੰਡ ਮੰਗੋਲੀ ਸਭਾ ਭਰ ਆਇਆ, ਉੱਥੇ ਵੀ ਨਹੀਂ ਜਾ ਹੋਇਆ। ਨਹੀਂ ਅੱਗੇ ਹਰ ਸਾਲ ਜਾਇਆ ਹੀ ਕਰਾਂ ਦੇ, ਪਰਿਵਾਰ ਗੈਲ ਵਗ ਜੇ ਕਰਿਆ ਤਾਂ ਬਾਈ ਮੱਥਾ ਮੁੱਥਾ ਟੇਕ ਆਇਆ ਕਰਾਂ ਦੇ। ਮੰਮੀ ਨੇ ਹਜਲ ਜਾਇਆ ਖੜਾ, ਜਾਏ ਨਹੀਂ ਹੋਇਆ। ਚਲਾਂ ਬਾਈ ਪਿੰਡ ਨੂੰ।
ਪਹੁੰਚ ਚੱਲੇ ਬਾਈ ਆਪਾਂ ਘਰਾਂ। ਘਰਾਂ ਆਂਦਿਆਂ ਨੂੰ ਉਹੀ ਹਨੇਰਾ ਹੀ ਹੋ ਗਿਆ। ਬਾਕੀ ਕੰਮ ਕਾਰ ਆਪਾਂ ਸ਼ਹਿਰ ਸ਼ੂਰ ਵਾਲੇ ਕਰਿ ਆਏ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਬੁਲਾਣੀ ਨਹੀਂ? ਹਾਂ ਓਏ, ਸਤਿ ਸ਼੍ਰੀ ਅਕਾਲ। ਲਓ ਜੀ, ਰਹਿਮਤ ਬੈਠ ਗਈ ਤੀ ਆਪਣੀ ਗੱਡੀ ਮਾ, ਪਹੁੰਚ ਗਏ ਆਪਾਂ ਘਰਾਂ, ਲਾਤੀ ਆਪਾਂ ਨੇ ਅੰਦਰ ਗੱਡੀ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਅੱਜ ਕੀ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਠੀਕ ਹੈ ਜੀ, ਓਕੇ, ਬਾਏ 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 ਕਰ ਦਿਓ ਸਾਰਿਆਂ ਨੂੰ, ਬਾਏ ਬਾਏ।